ਕੰਸਟਰੱਕਸ਼ਨ ਵਰਕਰਜ਼ ਐਂਡ ਲੇਬਰ ਯੂਨੀਅਨ ਏਟਕ ਵੱਲੋਂ ਉਸਾਰੀ ਕਿਰਤੀ ਲਾਭਪਾਤਰੀਆਂ ਦੇ ਹੱਕਾਂ ਦੀ ਪ੍ਰਾਪਤੀ ਲਈ ਵਿਸ਼ਾਲ ਰੈਲੀ ਅਤੇ March. ਕੰਸਟਰੱਕਸ਼ਨ ਵਰਕਰਜ਼ ਐਂਡ ਲੇਬਰ ਯੂਨੀਅਨ ਏਟਕ ਪੰਜਾਬ ਜ਼ਿਲ੍ਹਾ ਫਾਜ਼ਿਲਕਾ ਵੱਲੋਂ ਉਸਾਰੀ ਕਿਰਤੀਆਂ ਦੇ ਬਣਦੇ ਹੱਕ ਦਿਵਾਉਣ ਲਈ ਡੀਸੀ ਦਫ਼ਤਰ ਸਾਹਮਣੇ ਇੱਕ ਵਿਸ਼ਾਲ ਰੈਲੀ ਕਰਨ ਉਪਰੰਤ ਮਾਰਚ ਕੱਢਿਆ ਗਿਆ। ਇਸ ਵਿਸ਼ਾਲ ਰੈਲੀ ਅਤੇ ਮਾਰਚ ਦੀ ਅਗਵਾਈ ਯੂਨੀਅਨ ਦੇ ਫਾਜ਼ਿਲਕਾ ਦੇ ਪ੍ਰਧਾਨ ਜੰਮੂ ਰਾਮ ਬਨਵਾਲਾ, ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਨਰਿੰਦਰ ਢਾਬਾਂ, ਸੋਨਾ ਤੁਨਕੀਆਂ, ਅਸ਼ੋਕ ਢਾਬਾਂ, ਜਗਸੀਰ ਜੱਗਾ ਟਾਹਲੀਵਾਲਾ, ਬਲਵਿੰਦਰ ਘੁਬਾਇਆ ਅਤੇ ਬਲਵੀਰ ਕਾਠਗੜ੍ਹ ਨੇ ਕੀਤੀ। ਯੂਨੀਅਨ ਦੇ ਜਨਰਲ ਸਕੱਤਰ ਸਾਥੀ ਸੁਖਦੇਵ ਸ਼ਰਮਾ ਅਤੇ ਸੂਬਾ ਸਹਾਇਕ ਸਕੱਤਰ ਐਡਵੋਕੇਟ ਪਰਮਜੀਤ ਢਾਬਾ ਨੇ ਸੈਂਕੜਿਆਂ ਦੀ ਗਿਣਤੀ ਵਿੱਚ ਪੁੱਜੇ ਉਸਾਰੀ ਕਿਰਤੀ ਲਾਭਪਾਤਰੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਉਸਾਰੀ ਕਿਰਤੀ ਲਾਭਪਾਤਰੀਆਂ ਨੂੰ ਬੋਰਡ ਵੱਲੋਂ ਅਠਾਰਾਂ ਦੇ ਕਰੀਬ ਸਕੀਮਾਂ ਰਾਹੀਂ ਲਾਭ ਦਿੱਤਾ ਜਾਂਦਾ ਹੈ। ਇਹ ਲਾਭ ਬੀਓਸੀਡਬਲਿਊ ਕਾਨੂੰਨ ਉੱਨੀ ਸੌ ਛਿਆਨਵੇਂ ਦੇ ਤਹਿਤ ਦਿੱਤਾ ਜਾਂਦਾ ਹੈ। ਇਸ ਕਾਨੂੰਨ ਨੂੰ ਪਾਸ ਕਰਾਉਣ ਵਿੱਚ ਕਮਿਊਨਿਸਟ ਆਗੂਆਂ ਦਾ ਅਹਿਮ ਯੋਗਦਾਨ ਹੈ। ਆਗੂਆਂ ਨੇ ਜ਼ੋਰ ਦੇ ਕੇ ਕਿਹਾ ਕਿ ਜਿੰਨੇ ਵੀ ਹੁਣ ਤੱਕ ਲੋਕ ਹਿੱਤਾਂ ਲਈ ਕਾਨੂੰਨ ਬਣੇ ਹਨ, ਉਹ ਕਮਿਊਨਿਸਟਾਂ ਵੱਲੋਂ ਪਾਸ ਕਰਵਾਏ ਗਏ ਹਨ। ਸਾਥੀ ਸ਼ਰਮਾ ਅਤੇ ਢਾਬਾ ਨੇ ਕਿਰਤ ਵਿਭਾਗ ਦੇ ਰਿਸ਼ਵਤਖੋਰ ਅਫਸਰਾਂ ਅਤੇ ਮੁਲਾਜ਼ਮਾਂ ਤੇ ਦੋਸ਼ ਲਾਉਂਦਿਆਂ ਕਿਹਾ ਕਿ ਫਾਜ਼ਿਲਕਾ ਜ਼ਿਲ੍ਹੇ ਅੰਦਰ ਯੋਗ ਉਸਾਰੀ ਕਿਰਤੀ ਲਾਭਪਾਤਰੀਆਂ ਨੂੰ ਉਹਨਾਂ ਦੇ ਬਣਦੇ ਹੱਕ ਨਹੀਂ ਦਿੱਤੇ ਜਾ ਰਹੇ ਅਤੇ ਉਹਨਾਂ ਦੇ ਵਿਦਿਆਰਥੀ ਬੱਚਿਆਂ ਦੇ ਵਜ਼ੀਫੇ ਬੇਲੋੜੇ ਇਤਰਾਜ਼ ਲਗਾ ਕੇ ਰੋਕੇ ਜਾ ਰਹੇ ਹਨ। ਇਸੇ ਤਹਿਤ ਲਾਭਪਾਤਰੀ ਉਸਾਰੀ ਕਿਰਤੀਆਂ ਦੇ ਬੱਚਿਆਂ ਦੇ ਵਜ਼ੀਫੇ ਕਾਫੀ ਲੰਬੇ ਸਮੇਂ ਤੋਂ ਲੰਬਿਤ ਪਏ ਹਨ ਅਤੇ ਉਸਾਰੀ ਕਿਰਤੀਆਂ ਦੇ ਖਾਤੇ ਵਿੱਚ ਲੋਕ ਭਲਾਈ ਸਕੀਮ ਤਹਿਤ ਬਣਦੀ ਵਜ਼ੀਫਾ ਰਾਸ਼ੀ ਨਹੀਂ ਪਾਈ ਜਾ ਰਹੀ।
ਕੰਸਟਰਕਸ਼ਨ ਵਰਕਰਾਂ ਦੀਆਂ ਮੰਗਾਂ ਕਾਫੀ ਲੰਬੇ ਤੋਂ ਸਮੇਂ ਤੋਂ ਲੜਾਈ ਦੇ ਘੇਰੇ 'ਚ ਨੇ। ਸਾਥੀਓ, ਜਿਹੜੀ ਗੱਲ ਹੈ ਕਿ ਆਈਡੀ ਚੋਰੀ ਹੁੰਦੀ ਹੈ, ਇਸ ਹਾਲਤ 'ਚ ਇਹ ਪਹਿਲੀ ਵਾਰ ਇੱਥੇ ਦੇਖਿਆ। ਵਰਕਰਾਂ ਦੀਆਂ ਮੰਗਾਂ ਮੁੱਖ ਨੇ ਕਿ ਵਰਕਰਾਂ ਨੂੰ ਸਮੇਂ ਤੇ ਵਜ਼ੀਫਾ ਮਿਲੇ, ਉਹਨਾਂ ਦੇ ਬਾਲੜੀ ਦੇ ਕੇਸ ਪਾਸ ਹੋਣ, ਉਹਦੇ ਨਾਲ ਸਗਨ ਸਕੀਮ ਮਿਲੇ, ਡੈਥ ਕੇਸਾਂ ਦੀ ਪੂੰਜੀ ਸਮੇਂ ਤੇ ਮਿਲੇ। ਇਹਨਾਂ ਗੱਲਾਂ ਲਈ ਅਸੀਂ ਤਿੰਨ ਅਪ੍ਰੈਲ ਨੂੰ ਵੱਡਾ ਧਰਨਾ ਚੰਡੀਗੜ੍ਹ ਦੇ ਕੇ ਆਏ ਹਾਂ, ਜਿਹਦਾ ਰਿਜ਼ਲਟ ਸਾਹਮਣੇ ਆਇਆ ਹੈ। ਛਿਆਲੀ ਲੇਬਰ ਕਮਿਸ਼ਨਰ ਨਵੇਂ ਭਰਤੀ ਹੋਏ ਨੇ, ਜਿਹਦੇ ਨਾਲ ਸਿਰਫ ਪੰਦਰਾਂ ਲੇਬਰ ਕਮਿਸ਼ਨਰਾਂ ਦੀਆਂ ਪੋਸਟਾਂ ਖਾਲੀ ਨੇ, ਜਿਨ੍ਹਾਂ ਲਈ ਹੋਰ ਯਤਨ ਕਰਾਂਗੇ। ਇਹਦੇ ਨਾਲ ਹੀ ਹਰ ਇੱਕ ਲੇਬਰ ਕਮਿਸ਼ਨਰ ਨਾਲ ਇੱਕ ਪੱਕਾ ਕਰਮਚਾਰੀ ਹੋਰ ਹੋਵੇ, ਤਾਂ ਜੋ ਇਹ ਲੋਕਾਂ ਦੀਆਂ ਦੇ ਮਸਲੇ ਹੱਲ ਹੋ ਸਕਣ। ਇਹਦੇ ਲਈ ਜ- ਲੜਾਈ ਜਾਰੀ ਰੱਖਾਂਗੇ। ਇਸ ਲਈ ਅੱਜ ਸਿਰਫ ਪਾਰਟੀ ਦੀ ਕਾਨਫਰੰਸ ਹੈ ਜਿਹੜੀ ਇੱਕੀ ਸਤੰਬਰ ਵਾਲੀ, ਇਹ ਫੇਲ ਹੋ ਜਾਏ, ਇਹ ਤੋਂ ਬਾਅਦ ਕੰਸਟਰਕਸ਼ਨ ਵਰਕਰ ਹੈ ਜਿਹੜੇ, ਉਹ ਲਗਾਤਾਰ ਚੰਡੀਗੜ੍ਹ ਆਪਣੀ ਲੜਾਈ ਲਈ ਕੂਚ ਕਰਨਗੇ।
ਅਸੀਂ ਅੱਜ ਕੰਸਟਰੱਕਸ਼ਨ ਵਰਕਰ ਐਂਡ ਲੇਬਰ ਯੂਨੀਅਨ, ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਅਤੇ ਹੋਰ ਭਰਾਤਰੀ ਜਥੇਬੰਦੀਆਂ ਵੱਲੋਂ ਜੋ ਕੰਸਟਰਕਸ਼ਨ ਵਰਕਰ ਨੇ, ਉਹਨਾਂ ਦੇ ਹੱਕ ਦੇ ਵਿੱਚ ਡੀਸੀ ਦਫ਼ਤਰ ਦੇ ਸਾਹਮਣੇ, ਜੋ ਡੀਸੀ ਦਫ਼ਤਰ ਦੇ ਅੰਦਰ ਬਿਲਡਿੰਗ ਬਣੀ ਹੋਈ ਹੈ, ਜੋ ਇਹਨਾਂ ਦਾ ਦਫ਼ਤਰ ਹੈ, ਉਹਦੇ ਖਿਲਾਫ ਅਸੀਂ ਧਰਨਾ ਦਿੱਤਾ ਹੈ, ਜੋ ਕਿ ਲੰਬੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਕਿ ਲੋਕਾਂ ਨੂੰ ਬੜੀਆਂ ਮੁਸ਼ਕਲਾਂ 'ਚ ਲੰਘਣਾ ਪੈ ਰਿਹਾ ਹੈ। ਇਹਨਾਂ ਨੇ ਆਪਣੇ ਪੁਰਾਣੇ ਇੰਸਪੈਕਟਰ ਸੀ, ਚਲੋ ਅੱਜ ਨਵੇਂ ਆਏ ਨੇ, ਇਹਨਾਂ ਨੇ ਹਰ ਪਿੰਡਾਂ ਦੇ ਵਿੱਚ ਆਪਣੇ ਦਲਾਲ ਬਿਠਾਏ ਹੋਏ ਨੇ, ਜਿਹੜੇ ਦਲਾਲਾਂ ਰਾਹੀਂ ਇਹਨਾਂ ਦੇ ਕੰਮ ਜਿਹੜੇ ਸਿੱਧੇ ਹੋ ਜਾਂਦੇ ਨੇ। ਜਿਹੜੇ ਮਜ਼ਦੂਰ ਨੇ, ਜਿਹੜੇ ਪੈਸੇ ਨਹੀਂ ਦੇ ਸਕਦੇ, ਉਹਨਾਂ ਨੂੰ ਲੰਬਾ ਸਮਾਂ ਚੱਕਰ ਕੱਟਣੇ ਪੈਂਦੇ ਨੇ। ਰਾਤ ਨੂੰ ਇੱਕ ਦੋ ਦੋ ਵਜੇ ਆ ਕੇ ਲਾਈਨਾਂ 'ਚ ਲੱਗਣਾ ਪੈਂਦਾ ਹੈ, ਜੋ ਕਿ ਸਾਰੇ ਜ਼ਿਲ੍ਹੇ ਦੇ ਕਹਿ ਲਈਏ, ਜਿਸ ਕਾਰਨ ਕਈ ਸੌ ਕਰੋੜ ਰੁਪਏ ਜਿਹੜੇ ਵਾਪਸ ਚਲੇ ਜਾਂਦੇ ਨੇ, ਪਿੰਡਾਂ ਦੇ ਕਰੋੜਾਂ ਰੁਪਏ ਵਾਪਸ ਚਲੇ ਜਾਂਦੇ ਨੇ। ਕਈ ਕਿਰਤੀ ਮਜ਼ਦੂਰਾਂ ਕਾਮਿਆਂ ਦੇ ਸਿਰਫ ਰਿਸ਼ਵਤ ਵਾਲਾ ਦਲਾਲ ਨਾ ਲੱਭਣ ਕਾਰਨ ਉਹਨਾਂ ਭੈਣਾਂ ਭਰਾਵਾਂ ਦੇ ਜਿਹੜੇ ਪੜ੍ਹਾਈਆਂ ਕਰ ਰਹੇ ਨੇ, ਜਿਨ੍ਹਾਂ ਦੀ ਸਕਾਲਰਸ਼ਿਪ ਆਉਣੀ ਸੀ, ਉਹਨਾਂ ਦੀ ਲੱਖਾਂ ਰੁਪਏ ਵਿੱਚ ਸਕਾਲਰਸ਼ਿਪ ਅੜੀ ਹੋਈ ਏ, ਉਹਨਾਂ ਨੂੰ ਸਕਾਲਰਸ਼ਿਪ ਨਹੀਂ ਮਿਲ ਰਹੀ, ਸਕਾਲਰਸ਼ਿਪ ਵਾਪਸ ਚਲੀ ਜਾਂਦੀ ਏ। ਕਈਆਂ ਭੈਣਾਂ ਦੇ ਜਿਹੜੀਆਂ ਸ਼ਗਨ ਸਕੀਮਾਂ ਰੁਕੀਆਂ ਹੋਈਆਂ ਨੇ, ਇਸੇ ਤਰ੍ਹਾਂ ਕਈਆਂ ਦੀਆਂ ਹੋਰ ਜਿਹੜੀਆਂ ਸੇਵਾਵਾਂ ਮਿਲਦੀਆਂ ਨੇ ਇਸ ਬੋਰਡ ਵੱਲੋਂ, ਬੜੀਆਂ ਵੱਡੇ ਪੱਧਰ ਤੇ ਰੁਕੀਆਂ ਹੋਈਆਂ ਨੇ, ਜਿਸ ਸੰਬੰਧੀ ਕਾਪੀਆਂ ਨੂੰ ਵੀ ਦੋ ਤਿੰਨ ਤਿੰਨ ਸਾਲ ਹੋ ਗਏ ਪੈਂਡਿੰਗ ਪਈਆਂ ਨੂੰ, ਉਹਨਾਂ ਨੂੰ ਜਾਰੀ ਨਹੀਂ ਕਰ ਰਹੇ, ਜਿਸ ਕਾਰਨ ਸਾਨੂੰ ਲਗਾਤਾਰ ਸਮੱਸਿਆ ਵਿੱਚੋਂ ਮਜ਼ਦੂਰ ਜਿਹੜੇ ਲੰਘ ਰਹੇ ਸਨ, ਦੱਸ ਰਹੇ ਸਨ, ਉਹਨਾਂ ਨੇ ਸਾਨੂੰ ਦੱਸਿਆ। ਸਾਡੀ ਪਾਰਟੀ ਨੇ ਫੈਸਲਾ ਕੀਤਾ ਕਿ ਇਹਨਾਂ ਦੇ ਹੱਕ ਦੇ ਲਈ ਆਵਾਜ਼ ਬਣਨਾ ਚਾਹੀਦਾ ਹੈ, ਜਿਸ ਤਹਿਤ ਹੀ ਸਾਡੀ ਜਿਹੜੀ ਏਟਕ ਜਥੇਬੰਦੀ ਏ, ਉਸ ਤਹਿਤ ਅਸੀਂ ਪੂਰੇ ਪਿੰਡਾਂ ਦੇ ਵਿੱਚ ਜਾ ਕੇ ਸੰਗਠਨ ਖੜਾ ਕੀਤਾ। ਅੱਜ ਤੁਸੀਂ ਦੇਖ ਸਕਦੇ ਸੀ ਤਕਰੀਬਨ ਸੱਤ ਅੱਠ ਸੌ ਦੀ ਗਿਣਤੀ ਦੇ ਵਿੱਚ ਜਿਹੜੇ ਮਜ਼ਦੂਰ ਇੱਕ ਨਿੱਕੇ ਜਿਹੇ ਸੱਦੇ ਤੇ ਇੰਨੀ ਬਾਰਿਸ਼ ਪੈਣ ਦੇ ਬਾਵਜੂਦ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਅਸੀਂ ਰੋਸ ਪ੍ਰਦਰਸ਼ਨ ਕਰਕੇ ਅਸੀਂ ਇਹਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਭਵਿੱਖ ਵਿੱਚ ਜੇਕਰ ਇੱਥੇ ਕੋਈ ਦਲਾਲ ਬੈਠੇਗਾ, ਕੋਈ ਭ੍ਰਿਸ਼ਟਾਚਾਰ ਕਰਨਗੇ, ਜੇ ਵਾਜਬ ਕੰਮ ਮਜ਼ਦੂਰਾਂ ਦੇ ਨਾ ਹੋਣਗੇ, ਤਾਂ ਅਸੀਂ ਜਿਹੜਾ ਇਹਨਾਂ ਨੂੰ ਘੇਰਨ ਦਾ ਕੰਮ ਕਰਨਾ ਪਿਆ, ਇਹਨਾਂ ਦਾ ਗੇਟ ਬੰਦ ਕਰਨ ਦਾ ਕੰਮ ਕਰਨਾ ਪਿਆ, ਉਹ ਅਸੀਂ ਅੱਗੇ ਕਰਨ ਦਾ ਕੰਮ ਕਰਾਂਗੇ।
ਅੱਜ ਜੋ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਡੀਸੀ ਦਫ਼ਤਰ ਦੇ ਸਾਹਮਣੇ, ਏਐਲਸੀ ਦਫ਼ਤਰ ਦੇ, ਅੱਜ ਉਸਾਰੀ ਕਿਰਤੀ ਅਤੇ ਮਜ਼ਦੂਰਾਂ ਦੇ ਹੱਕ ਵਿੱਚ, ਕਿਉਂਕਿ ਕਾਫੀ ਸਮੇਂ ਤੋਂ ਲੰਬੇ ਲੰਬੇ ਸਮੇਂ ਕਾਫੀ ਲੰਬੇ ਸਮੇਂ ਤੋਂ ਬੱਚਿਆਂ ਦੇ ਵਜ਼ੀਫੇ, ਅ, ਆਪਣੇ ਉਹਨਾਂ ਦੀਆਂ ਪੈਨਸ਼ਨਾਂ, ਹੋਰ ਕਈ ਅਹਿਮ ਮੁੱਦੇ ਤੇ ਜਿਹੜਾ ਅੱਜ ਧਰਨਾ ਰੱਖਿਆ ਗਿਆ ਸੀ, ਉਹ ਅੱਜ ਸਾਡੀ ਇੰਸਪੈਕਟਰ ਨਾਲ ਗੱਲਬਾਤ ਹੋ ਗਈ ਹੈ। ਇੰਸਪੈਕਟਰ ਨੇ ਵਿਸ਼ਵਾਸ ਦਵਾਇਆ ਹੈ ਕਿ ਜੇ ਜਿਹੜਾ ਤੁਹਾਡਾ ਮਸਲਾ ਜਲਦ ਤੋਂ ਜਲਦ ਹੱਲ ਕੀਤਾ ਜਾਵੇਗਾ, ਪਰ ਫਿਰ ਵੀ ਜਿੰਨੀ ਦੇਰ ਤੱਕ ਇਹ ਮਸਲਾ ਹੱਲ ਨਾ ਕੀਤਾ ਗਿਆ, ਦੁਬਾਰਾ ਫਿਰ ਉਸੇ ਅੱਜ- ਅੱਜ ਦੀ ਤਰ੍ਹਾਂ ਵੱਡੇ ਰੂਪ 'ਚ ਐਕਸ਼ਨ ਕੀਤਾ ਜਾਵੇਗਾ।
ਅਧੀਨ ਜਿਹੜੇ ਵਰਕਰ ਜਿਹੜੇ ਆਏ ਨੇ, ਉਹਨਾਂ ਦੀ ਜਿਹੜੀ ਮੰਗਾਂ ਨੇ, ਕਿਉਂਕਿ ਖੱਜਲ ਖੁਆਰੀ ਕਾਫੀ ਹੋ ਰਹੀ ਹੈ ਇਹਨਾਂ ਨੂੰ, ਰਾਤ ਨੂੰ ਬਾਰਾਂ ਇੱਕ ਵਜੇ ਤੱਕ ਆਉਂਦੇ ਨੇ। ਮੁਲਾਜ਼ਮਾਂ ਦੀ ਜਿਹੜੀ ਭਰਤੀ ਹੋਰ ਕੀਤੀ ਜਾਵੇ ਤੇ ਇਹਨਾਂ ਦੀ ਜਿਹੜੀ ਖੱਜਲ ਖੁਆਰੀ ਹੋ ਰਹੀ ਉਹ ਬੰਦ ਕੀਤੀ ਜਾਵੇ। ਜੇ ਇਸੇ ਤਰ੍ਹਾਂ ਖੱਜਲ ਖੁਆਰੀ ਰਹੀ ਤਾਂ ਅਸੀਂ ਸੰਘਰਸ਼ ਹੋਰ ਤੇਜ਼ ਕਰਾਂਗੇ।
ਸਾਡਾ ਸੰਕੇਤਕ ਧਰਨਾ ਸੀ, ਜਿਹੜਾ ਉਸਾਰੀ ਕਿਰਤੀਆਂ ਦੇ ਲਾਭਪਾਤਰੀ ਕਾਪੀਆਂ ਬਣੀਆਂ ਹੋਈਆਂ ਸੀ, ਉਹ ਇੱਥੇ ਕਰੋੜਾਂ ਰੁਪਏ ਦਾ ਜਿਹੜਾ ਘਪਲਾ ਹੋ ਰਿਹਾ ਸੀ ਔਰ ਇਹ ਸਾਡੀ ਜਥੇਬੰਦੀ ਨੇ ਇਹਦੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਸੁਖਦੇਵ ਸ਼ਰਮਾ ਜੀ ਆਏ ਸੀ। ਸੋ ਅਸੀਂ ਸੰਕੇਤਕ ਧਰਨਾ ਦਿੱਤਾ ਹੈ ਤੇ ਚੇਤਾਵਨੀ ਦਿੱਤੀ ਹੈ ਵੀ ਜਿਹੜੀਆਂ ਚੋਰ ਮੋਰੀਆਂ ਉਹ ਬੰਦ ਨਾ ਕੀਤੀਆਂ ਤੇ ਲੋਕਾਂ ਨੂੰ ਜਿਹੜੇ ਲਾਭਪਾਤਰੀ ਨੇ ਉਹਨਾਂ ਨੂੰ ਪੂਰਾ ਤੇ ਸਹੀ ਢੰਗ ਦੇ ਨਾਲ ਲਾਭ ਨਾ ਮਿਲਿਆ, ਫਿਰ ਇਹ ਵੱਡੇ ਸੰਘਰਸ਼ ਵਾਸਤੇ ਤਿਆਰ ਰਹਿਣ, ਇਹ ਐਲਾਨ।
Construction worker and labour union ਅ, ਜ਼ਿਲ੍ਹਾ ਕੌਂਸਲ ਫਾਜ਼ਿਲਕਾ ਵੱਲੋਂ ਅੱਜ ਉਸਾਰੀ ਕਿਰਤੀਆਂ ਦੀ ਹੱਕਾਂ ਦੀ ਪ੍ਰਾਪਤੀ ਲਈ ਇੱਕ ਵਿਸ਼ਾਲ ਰੈਲੀ ਔਰ ਮਾਰਚ ਕੱਢਿਆ ਗਿਆ ਹੈ। ਇਸ ਰੈਲੀ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਉਸਾਰੀ ਕਿਰਤੀ ਲਾਭਪਾਤਰੀਆਂ ਨੇ ਹਿੱਸਾ ਲਿਆ ਹੈ ਔਰ ਅੱਜ ਦੀ ਇਸ ਰੈਲੀ ਦੇ ਵਿੱਚ ਪੰਜਾਬ ਸਰਕਾਰ ਤੋਂ ਔਰ ਪੰਜਾਬ ਸਰਕਾਰ ਅਧੀਨ ਕੰਮ ਕਰਦੇ ਸੇਵਾ ਕੇਂਦਰਾਂ ਦੇ ਮੁਲਾਜ਼ਮਾਂ ਔਰ ਕਿਰਤ ਵਿਭਾਗ ਦੇ ਮੁਲਾਜ਼ਮਾਂ ਤੇ ਅਫਸਰਾਂ ਦੇ ਵੱਲੋਂ ਜਿਹੜਾ ਲਗਾਤਾਰ ਉਸਾਰੀ ਕਿਰਤੀ ਲਾਭਪਾਤਰੀਆਂ ਨੂੰ ਉਹਨਾਂ ਦੇ ਬਣਦੇ ਹੱਕ ਦਿਵਾਉਣ ਵਿੱਚ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ, ਉਹ ਦਿੱਕਤਾਂ ਨੂੰ ਦੂਰ ਕਰਨ ਵਾਸਤੇ ਅੱਜ ਆਵਾਜ਼ ਬੁਲੰਦ ਕੀਤੀ ਗਈ ਹੈ। ਅੱਜ ਇਸ ਗੱਲ ਲਈ ਵੀ ਆਵਾਜ਼ ਚੁੱਕੀ ਗਈ ਹੈ ਕਿ ਖਾਸ ਤੌਰ ਤੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜਿਹੜੇ ਉਸਾਰੀ ਕਿਰਤੀ ਲਾਭਪਾਤਰੀ ਨੇ, ਉਹਨਾਂ ਨੂੰ ਕਿਰਤ ਦਫ਼ਤਰਾਂ ਦੇ ਵਿੱਚ ਖੱਜਲ ਖੁਆਰ ਹੋਣਾ ਪੈਂਦਾ ਹੈ। ਉਹ ਰਾਤ ਨੂੰ ਗਿਆਰਾਂ ਵਜੇ ਆ ਕੇ, ਸਵੇਰ ਦੋ ਵਜੇ ਆ ਕੇ, ਚਾਰ ਵਜੇ ਆ ਕੇ ਲਾਈਨਾਂ ਵਿੱਚ ਲੱਗਦੇ ਨੇ, ਇਸ ਉਮੀਦ ਨਾਲ ਕਿ ਸ਼ਾਇਦ ਸਵੇਰ ਆ ਕੇ ਜਾਂ ਅੱਧੀ ਰਾਤ ਨੂੰ ਆ ਕੇ ਅਸੀਂ ਲਾਈਨ ਵਿੱਚ ਲੱਗ ਕੇ ਸਾਡਾ ਕੰਮ ਪਹਿਲਾਂ ਹੋ ਜਾਏਗਾ। ਪਰ ਅਸੀਂ ਯੂਨੀਅਨ ਵੱਲੋਂ ਜਿਹੜਾ ਇੱਥੇ ਆ ਕੇ ਪਤਾ ਲਿਆ ਹੈ ਕਿ ਇੱਕ ਇੱਕ ਮਹੀਨਾ, ਛੱਬੀ ਛੱਬੀ ਦਿਨ ਜਿਹੜਾ ਉਹਨਾਂ ਦਾ ਕੰਮ ਨਹੀਂ ਹੋਇਆ, ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ। ਇੱਥੋਂ ਤੱਕ ਇੱਥੋਂ ਦੀਆਂ ਜਿਹੜੀਆਂ ਨਾਕਾਮੀਆਂ ਨੇ, ਨਲਾਇਕੀਆਂ ਨੇ, ਲਾਪਰਵਾਹੀਆਂ ਨੇ ਕਿ ਛੇ ਛੇ ਮਹੀਨੇ ਦੀ ਕਾਪੀ ਦੇ ਪੈਸੇ ਜਮ੍ਹਾਂ ਹੋਏ ਹੋਏ ਨੇ, ਛੇ ਮਹੀਨੇ ਸਾਲ ਦੇ ਬੀਤ ਚੁੱਕੇ ਨੇ, ਅਜੇ ਤੱਕ ਜਿਹੜੀ ਕਾਪੀ ਉਹ ਬਣੀ ਨਹੀਂ ਹੈ। ਲੇਬਰ ਇੰਸਪੈਕਟਰ ਦੇ ਅੰਡਰ ਹੈ ਕਿ ਐਕਸ਼ਨ ਜਿਹੜਾ ਟੇਕਨ ਹੈ ਉਹਨੇ ਅਜੇ ਤੱਕ ਨਹੀਂ ਕੀਤਾ। ਮਤਲਬ ਇਦਾਂ ਦੇ ਕਿੰਨੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਅੱਜ ਉਸਾਰੀ ਕਿਰਤੀ ਜ਼ਿਲ੍ਹੇ ਦੇ ਪਰੇਸ਼ਾਨ ਸੀ। ਉਹਨਾਂ ਨੇ ਜਿਹੜਾ ਇੱਕ ਅਹ, ਰੋਸ ਧਰਨਾ ਵੀ ਦਿੱਤਾ ਹੈ, ਇੱਕ ਰੈਲੀ ਵੀ ਕੀਤੀ ਹੈ ਔਰ ਅੱਜ ਜਿਹੜਾ ਐਲਾਨ ਵੀ ਕੀਤਾ ਗਿਆ ਔਰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜਿਹੜੇ ਦਲਾਲਾਂ ਨਾਲ ਰਲੇ ਹੋਏ ਅਧਿਕਾਰੀ ਨੇ ਤੇ ਇੱਥੋਂ ਦੇ ਕਰਮਚਾਰੀ ਨੇ, ਜੇਕਰ ਉਹ ਬਾਜ ਨਾ ਆਏ ਤਾਂ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ, ਕਿਉਂਕਿ ਉਹ ਪਰੇਸ਼ਾਨ ਇਹਨਾਂ ਉਸਾਰੀ ਕਿਰਤੀ ਨੂੰ ਕਰਦੇ ਨੇ। ਉਹ ਪਰੇਸ਼ਾਨ ਹੋ ਕੇ ਮਜਬੂਰੀ ਵਸ ਰਿਸ਼ਵਤ ਦੇਣ ਸਾਡੇ ਕੋਲ ਆਵੇ। ਦਲਾਲਾਂ ਰਾਹੀਂ ਕਲੇਮ ਪਾਸ ਹੁੰਦੇ ਨੇ, ਰਾਤੋਂ ਰਾਤ ਕਲੇਮ ਪਾਸ ਹੋ ਜਾਂਦੇ ਨੇ। ਜੇਕਰ ਐਕਸ ਗ੍ਰੇਸ਼ੀਆ ਸਕੀਮ ਦੇ ਤਹਿਤ ਕਲੇਮ ਹੈ, ਢਾਈ ਲੱਖ ਹੈ, ਸਾਢੇ ਚਾਰ ਲੱਖ ਹੈ, ਤਾਂ ਉਹ ਸਿੱਧੇ ਤੌਰ ਤੇ ਉਸਾਰੀ ਕਿਰਤੀ ਦਾ ਜਿਹੜਾ ਰਾਈਟ ਹੈ ਉਹਨੂੰ ਨਹੀਂ ਮਿਲਦਾ, ਦਲਾਲਾਂ ਦੇ ਰਾਹੀਂ ਪੈਸੇ ਮਿਲਦੇ ਨੇ। ਸੋ ਇਸ ਕਰਕੇ ਹੈ ਕਿ ਇਹ ਸਾਰੀਆਂ ਗੱਲਾਂ ਤੇ ਖੁੱਲ੍ਹ ਕੇ ਵਿਚਾਰ ਚਰਚਾ ਹੋਈ ਹੈ। ਇਹਦੇ ਵਿੱਚ ਕੰਸਟਰੱਕਸ਼ਨ ਵਰਕਰ ਲੇਬਰ ਯੂਨੀਅਨ ਦੇ ਸਟੇਟ ਦੇ ਜਨਰਲ ਸੈਕਟਰੀ ਸਾਥੀ ਸੁਖਦੇਵ ਸ਼ਰਮਾ ਆਏ ਸੀ। ਉਹਨਾਂ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਹੈ, ਜੇਕਰ ਇੱਥੇ ਮਸਲੇ ਨਾ ਹੱਲ ਹੋਏ ਤਾਂ ਜਿਹੜੇ ਮਸਲੇ ਨੇ ਸਟੇਟ ਵਿੱਚ ਜਿਹੜੇ ਸਾਡੇ ਡਾਇਰੈਕਟਰ ਨੇ, ਕੰਮ ਸਕੱਤਰ ਨੇ, ਜਿਹੜੇ B O C W ਦੇ ਵੈਲਫੇਅਰ ਬੋਰਡ ਦੇ, ਉਹਨਾਂ ਤੱਕ ਅਪਰੋਚ ਕੀਤੀ ਜਾਏਗੀ। ਔਰ ਅਸੀਂ ਅੱਜ ਮੰਗ ਪੱਤਰ ਦਿੱਤਾ ਹੈ ਜੀ ਏ ਐਲ ਸੀ ਦੇ ਰਾਹੀਂ ਉਹ ਡਾਇਰੈਕਟਰ ਨੂੰ ਔਰ ਅਹ, ਕੰਮ ਸਕੱਤਰ ਨੂੰ ਕਿ ਪੰਜਾਬ ਦੇ ਵਿੱਚ ਇਸ ਗੱਲ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਸੀ, ਇੱਕ ਖਾਸ ਤੌਰ ਤੇ ਜਿਹੜੀ ਲਾਭਪਾਤਰੀ ਕਾਪੀ ਹੈ ਉਹਦਾ ਸਮਾਂ ਤਿੰਨ ਸਾਲ ਤੋਂ ਘੱਟ ਨਾ ਕੀਤਾ ਜਾਵੇ, ਉਹ ਰਜਿਸਟ੍ਰੇਸ਼ਨ ਤਿੰਨ ਸਾਲ ਤੱਕ ਕੀਤੀ ਜਾਵੇ ਕਿ ਇਹ ਜਿਹੜੇ ਉਸਾਰੀ ਕਿਰਤੀਆਂ ਦੀ ਖੱਜਲ ਖੁਆਰੀ ਬੰਦ ਹੋਵੇ। ਔਰ ਇਸ ਤੋਂ ਇਲਾਵਾ ਜਿਹੜੇ ਉਸਾਰੀ ਕਿਰਤੀ ਲਾਭਪਾਤਰੀ ਨੇ, ਜਿਨ੍ਹਾਂ ਦੇ ਵਜ਼ੀਫੇ ਪਿਛਲੇ ਲੰਬੇ ਸਮੇਂ ਤੋਂ, ਈਵਨ ਕਿ ਸੋਲਾਂ ਦੋ ਹਜ਼ਾਰ ਦਾ, ਵੀਹ ਦਾ, ਬਾਈ ਦਾ ਅਜੇ ਵੀ ਵਜ਼ੀਫੇ ਪਏ ਨੇ ਪੈਂਡਿੰਗ, ਉਹਨਾਂ ਨੂੰ ਤੁਰੰਤ ਜਾਰੀ ਕੀਤਾ ਜਾਵੇ, ਰਾਸ਼ੀ ਉਹਨਾਂ ਦੇ ਖਾਤਿਆਂ ਵਿੱਚ ਪਾਈ ਜਾਵੇ। ਇਸ ਕਰਕੇ ਕਾਪੀਆਂ ਰੀਨਿਊ ਕਰਾਉਣ ਦਾ ਜਿਹੜਾ ਕੰਮ ਹੈ, ਉਹ ਤੁਰੰਤ ਜਿਹੜਾ ਕੀਤਾ ਜਾਵੇ। ਵਿਸ਼ਵਾਸ ਦਵਾਇਆ ਹੈ ਨਵੇਂ ਨਵੇਂ ਇੰਸਪੈਕਟਰ, ਜਿਹੜੇ ਲੇਬਰ ਇੰਸਪੈਕਟਰ ਆਏ ਨੇ, ਅਸੀਂ ਉਮੀਦ ਕਰਾਂਗੇ ਕਿ ਉਹ ਪਾਰਦਰਸ਼ੀ ਢੰਗ ਨਾਲ ਕੰਮ ਕਰਨ। ਪਰ ਜੇਕਰ ਫਿਰ ਵੀ ਹੁਣ ਦਿੱਕਤਾਂ ਦਾ ਸਾਹਮਣਾ ਆਇਆ ਤੇ ਪਿੰਡ-ਪਿੰਡ ਜਾ ਕੇ ਉਸਾਰੀ ਕਿਰਤੀ ਲਾਭਪਾਤਰੀ ਕੰਸਟਰੱਕਸ਼ਨ ਵਰਕਰ ਐਂਡ ਲੇਬਰ ਯੂਨੀਅਨ ਦਾ ਅਸੀਂ ਯੂਨਿਟ ਕਾਇਮ ਕਰਕੇ ਇਹਨਾਂ ਨੂੰ ਸਬਕ ਸਿਖਾਉਣ ਦਾ ਕੰਮ ਕਰਾਂਗੇ। ਔਰ ਅੱਜ ਦੇ ਦਿਨ ਤੇ ਵੱਡੀ ਗਿਣਤੀ ਵਿੱਚ ਜਿਹੜੇ ਉਸਾਰੀ ਕਿਰਤੀ ਆਏ ਨੇ, ਆਪਣੇ ਹੱਕ ਨੂੰ ਪ੍ਰਾਪਤ ਕਰਨ ਵਾਸਤੇ ਉਹਨਾਂ ਆਵਾਜ਼ ਬੁਲੰਦ ਕੀਤੀ ਹੈ। ਉਹਨਾਂ ਦੀ ਆਵਾਜ਼ ਦੇ ਤਹਿਤ ਅੱਜ ਵਿਸ਼ਾਲ ਰੈਲੀ ਔਰ ਇੱਕ ਮਾਰਚ ਕੀਤਾ ਗਿਆ ਹੈ ਉਸਾਰੀ ਕਿਰਤੀ ਦੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਨੂੰ ਪ੍ਰਾਪਤ ਕਰਨ ਵਾਸਤੇ।